ਉਹ ਮੇਰਾ ਸਮਾਂ ਖਰਾਬ ਕਰਨਾ ਹੋਏਗਾ। ਜਨਤਾ ਜਾਣ ਚੁੱਕੀ ਹੈ, ਹਰ ਵਿਅਕਤੀ ਰਵਨੀਤ ਸਿੰਘ ਬਿੱਟੂ ਬਾਰੇ ਜਾਣਦਾ ਔਰ ਖਾਸ ਕਰਕੇ ਲੁਧਿਆਣਾ ਦੇ ਲੋਕ, ਕਿ ਮਨਬੁੱਧੀ ਵਿਅਕਤੀ ਹੈ। ਔਰ ਜਿਹੜਾ ਮਨਬੁੱਧੀ ਵਿਅਕਤੀ ਹੁੰਦਾ ਹੈ, ਉਹ ਉਹਦੀ ਗੱਲ ਦਾ ਬਹੁਤਾ ਗੁੱਸਾ ਨਹੀਂ ਕਰੀਦਾ। ਉਹ ਕਦੇ ਵੀ, ਕਿਸੇ ਵੇਲੇ ਵੀ, ਕਿਸੇ ਪ੍ਰਕਾਰ ਦੀ ਟਿੱਪਣੀ ਕਰ ਸਕਦਾ ਹੈ। ਅਗਰ ਅਸੀਂ ਚੰਗੇ ਭਲੇ ਲੋਕ ਮਨਬੁੱਧੀ ਵਿਅਕਤੀਆਂ ਤੇ ਗੁੱਸਾ ਕਰਾਂਗੇ ਤਾਂ ਮੇਰਾ ਖਿਆਲ ਉਹ ਸਾਡੇ ਵਾਸਤੇ ਜਾਇਜ਼ ਨਹੀਂ ਹੈ। ਜਿਸ ਪ੍ਰਕਾਰ ਦੀ ਉਹਨਾਂ ਨੇ ਟਿੱਪਾ ਟਿੱਪਣੀ ਕੀਤੀ ਹੈ, ਇਹ ਉਹਨਾਂ ਦਾ ਜਿਹੜਾ ਕਿ ਮਾਨਸਿਕ ਜੋ ਉਹਨਾਂ ਦੇ ਹਾਲਾਤ ਹੈ, ਉਹ ਦਰਸਾਉਂਦੀ ਹੈ ਕਿ ਉਹਨਾਂ ਨੇ ਰਾਹੁਲ ਗਾਂਧੀ ਨੂੰ ਇੱਕ ਅੱਤਵਾਦੀ ਕਹਿ ਦਿੱਤਾ। ਉਹ ਰਾਹੁਲ ਗਾਂਧੀ ਜਿਹਦੇ ਨਾਲ ਉਹ ਤਿੰਨ ਵਾਰੀ ਜਿਨ੍ਹਾਂ ਨੇ ਉਹਨੂੰ ਮੈਂਬਰ ਆਫ ਪਾਰਲੀਮੈਂਟ ਬਣਾਇਆ ਔਰ ਇਸ ਕਾਬਿਲ ਬਣਾਇਆ ਕਿ ਉਹ ਮਨਬੁੱਧੀ ਵਿਅਕਤੀ ਨੂੰ ਬੀਜੇਪੀ ਲੈ ਗਈ। ਅਗਰ ਉਹਨੂੰ ਇੱਕ ਵਾਰੀ ਵੀ ਮੈਂਬਰ ਆਫ ਪਾਰਲੀਮੈਂਟ ਨਾ ਲੜਾਇਆ ਜਾਂਦਾ ਤਾਂ ਫਿਰ ਉਸ ਮਨਬੁੱਧੀ ਵਿਅਕਤੀ ਨੂੰ ਬੀਜੇਪੀ ਨੇ ਨਹੀਂ ਲੈ ਕੇ ਜਾਣਾ ਸੀਗਾ। ਸੋ ਇਹੀ ਮਨਬੁੱਧੀ ਵਿਅਕਤੀ ਕਦੇ-ਕਦੇ ਇਸ ਤਰ੍ਹਾਂ ਦੀਆਂ ਸਟੇਟਮੈਂਟ ਦਿੰਦਾ ਰਹਿੰਦਾ ਹੈ, ਇਸ ਤਰ੍ਹਾਂ ਦਾ ਆਦੀ ਹੈਗਾ। ਔਰ ਮੇਰਾ ਭਰਾ ਕਦੇ ਉਹ ਕਹਿ ਦਿੰਦੇ ਕਿ ਅੰਮ੍ਰਿਤਪਾਲ ਦੇ ਖਿਲਾਫ ਚੰਗਾ ਹੋਇਆ ਕਾਰਵਾਈ ਹੋਈ, ਕਦੇ ਉਹ ਕਹਿ ਦਿੰਦੇ ਆ ਕਿ ਨਹੀਂ, ਮੈਂ ਅੰਮ੍ਰਿਤਪਾਲ ਦੇ ਘਰ ਜਾਵਾਂਗਾ ਉਹਨਾਂ ਦੇ ਮਾਪਿਓ ਨੂੰ ਮਿਲਣ ਵਾਸਤੇ। ਕਦੇ ਉਹ ਕਹਿ ਦਿੰਦਾ ਕਿ ਰਾਹੁਲ ਗਾਂਧੀ ਮੈਨੂੰ ਕਹਿ ਰਿਹਾ ਸੀ ਕਿ ਬੰਦੀ ਸਿੱਖਾਂ ਨੂੰ ਰਿਹਾ ਕਰੋ, ਮੈਂ ਆਪਣੇ ਬਾਪ ਦੇ ਕਾਤਲਾਂ ਨੂੰ ਮਾਫ ਕੀਤਾ ਹੈ, ਇਸ ਕਰਕੇ ਮੈਂ ਪਾਰਟੀ ਛੱਡੀ ਹੈ ਤੇ ਮੈਂ ਨਹੀਂ ਚਾਹੁੰਦਾ ਕਿ ਰਿਹਾ ਕੋਈ ਕਰੇ। ਕਦੇ ਉਹ ਕਹਿ ਦਿੰਦਾ ਕਿ ਨਹੀਂ ਨਹੀਂ, ਮੈਂ ਹੁਣ ਬੇਨਤੀ ਕਰਾਂਗਾ ਕਿ ਬੰਦੀ ਸਿੱਖਾਂ ਨੂੰ ਰਿਹਾ ਵੀ ਕਰ ਦਿੱਤਾ ਜਾਵੇ। ਕਦੇ ਉਹ ਕਿਸਾਨਾਂ ਨੂੰ ਜਿਸ ਪ੍ਰਕਾਰ ਦੀ ਸ਼ਬਦਾਵਲੀ ਬੋਲਦਾ ਹੈ, ਤੁਸੀਂ ਜਾਣਦੇ ਹੋ। ਕਦੇ ਉਹ ਦਬਕਾ ਮਾਰਦਾ ਹੈ ਕਿ ਮਨਰੇਗਾ ਦੇ ਹੁਣ ਕੰਮ ਕਿਵੇਂ ਚੱਲਣਗੇ, ਸਰਕਾਰ ਤਾਂ ਹੈ ਨਹੀਂ। ਸੋ ਐਸਾ ਵਿਅਕਤੀ, ਉਹਨੇ ਮੇਰੇ ਬਾਰੇ ਵੀ ਕਹਿ ਦਿੱਤਾ ਸੀਗਾ ਕਿ ਇਹ ਤਾਂ ਹੋਟਲਾਂ ਦੀ, ਚੰਗੇ ਹੋਟਲਾਂ ਦੀ ਏਸੀ ਦੀ ਹਵਾ ਲੈਣ ਵਾਸਤੇ ਇੱਥੇ ਆਏ ਨੇ, ਇਹ ਚਲੇ ਜਾਣਗੇ। ਸੋ ਮੈਂ ਉਹਦੀ ਗੱਲ ਦਾ ਗੁੱਸਾ ਨਹੀਂ ਕਰਦਾ। ਜਨਤਾ ਜਾਣਦੀ ਹੈ ਕਿ ਰਾਹੁਲ ਗਾਂਧੀ ਟੈਰਰਿਸਟ ਹੈ ਜਾਂ ਨਹੀਂ ਹੈ। ਇਹਦੇ ਤੇ ਸਾਨੂੰ ਸਫਾਈ ਦੇਣ ਦੀ ਇਸ ਦੇਸ਼ ਦੇ ਲੋਕਾਂ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਲੋੜ ਨਹੀਂ ਹੈ। ਇਹ ਅਕਸਰ ਅਕਸਰ ਹੀ ਬੀਜੇਪੀ ਦੇ ਚੰਦ ਛੇ ਸੱਤ ਬੰਦੇ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਦੇ ਰਹਿੰਦੇ ਆ। ਕੰਗਣਾ ਰਣੌਤ ਨੇ ਕਿਹਾ ਕਿ ਰਾਹੁਲ ਗਾਂਧੀ ਨਸ਼ਾ ਕਰਦਾ ਹੈ ਔਰ ਅੱਜ ਬ੍ਰਿਜ ਭੂਸ਼ਣ ਨੇ ਕਹਿ ਦਿੱਤਾ ਕਿ ਕੰਗਣਾ ਜਿਹੜਾ ਰਾਹੁਲ ਗਾਂਧੀ ਹੈ, ਉਹ ਵਿਨੇਸ਼ ਫੋਗਾਟ ਦਾ ਹੱਥ ਫੜੀ ਖੜਾ ਹੈ। ਸੋ ਇਹਨਾਂ ਦੀ ਜਿਹੜੀ ਗੰਦੀ ਸੋਚ ਹੈ, ਇਹ ਅੱਜ ਉਹਦਾ ਸਪਸ਼ਟ ਹੁੰਦਾ। ਇਹ ਪੰਜ ਚਾਰ ਬੰਦੇ ਇਸ ਕੰਮ ਤੇ ਬੀਜੇਪੀ ਨੇ ਲਾਏ ਹੈ ਕਿ ਰਾਹੁਲ ਗਾਂਧੀ ਬਾਰੇ ਤੁਸੀਂ ਬੋਲੀ ਜਾਣਾ ਹੈ। ਬ੍ਰਿਜ ਭੂਸ਼ਣ ਨੇ ਜੋ ਕੁਕਰਮ ਕੀਤਾ, ਜੋ ਉਹਨਾਂ ਨੇ ਦੇ ਬਾਰੇ ਇਲਜ਼ਾਮਾਤ ਉਹਨਾਂ ਤੇ ਲੱਗੇ ਸਨ, ਉਹ ਸਾਰੀ ਦੁਨੀਆ ਜਾਣਦੀ ਹੈ। ਇੱਕ ਆਪਣੀ ਸਪੋਰਟਸਮੈਨ ਦਾ ਹੱਥ ਮਿਲਾ ਲੈਣਾ, ਹੱਥ ਫੜ ਲੈਣਾ, ਅਸੀਂ ਆਪਣੀ ਧੀ ਦਾ ਵੀ ਹੱਥ ਫੜ ਲੈਂਦੇ ਹਾਂ, ਅਸੀਂ ਆਪਣੀ ਮਾਂ ਦਾ ਵੀ ਹੱਥ ਫੜ ਲੈਂਦੇ ਹਾਂ, ਪਰ ਹੱਥ ਫੜਨ ਫੜਨ ਦੇ ਵਿੱਚ ਇੱਕ ਸੋਚ ਹੁੰਦੀ ਹੈ। ਸੋ ਇਸ ਤਰ੍ਹਾਂ ਦੀ ਗੰਦੀ ਸੋਚ ਦੇ ਮਾਲਕ ਇਹ ਲੋਕ ਨੇ ਜਿਨ੍ਹਾਂ ਦੇ ਦਿਮਾਗ ਦੇ ਵਿੱਚ ਕੂੜਾ ਭਰਿਆ ਹੋਇਆ ਹੈ। ਉਹਨਾਂ ਬਾਰੇ ਕੋਈ ਬਹੁਤਾ ਟਿੱਪਣਾ ਟਿੱਪਣੀ ਨਹੀਂ ਮੈਂ ਕਰਨਾ ਚਾਹੁੰਦਾ। ਆਪਣੇ ਆਪ ਇਸ ਦੇਸ਼ ਦੀ ਜਨਤਾ ਜਵਾਬ ਦੇਗੀ। ਰਾਹੁਲ ਗਾਂਧੀ ਤੋਂ ਹੁਣ ਇਹਨਾਂ ਨੂੰ ਡਰ ਲੱਗਦਾ ਹੈ। ਰਾਹੁਲ ਗਾਂਧੀ ਦੀ ਦਿਨ ਬ ਦਿਨ ਲੋਕਪ੍ਰਿਯਤਾ ਵੱਧਦੀ ਜਾ ਰਹੀ ਹੈ। ਸੋ ਇਸ ਕਰਕੇ ਇਹ ਸਾਰੇ ਪੰਜ ਚਾਰ ਬੰਦੇ ਆਪਣੇ ਆਪ ਨੂੰ ਇਹ ਜਚਾਉਣ ਲੱਗੇ ਪਏ ਆ ਕਿ ਅਸੀਂ ਬੀਜੇਪੀ ਦੇ ਹਿਤੈਸ਼ੀ ਹਾਂ ਤੇ ਅਸੀਂ ਵੱਧ ਤੋਂ ਵੱਧ ਗੰਦਾ ਰਾਹੁਲ ਗਾਂਧੀ ਨੂੰ ਬੋਲਾਂਗੇ। ਨਥਿੰਗ
ਉਹ ਕਹਿੰਦੇ
ਸਰ, ਤੁਹਾਡੇ ਕਹਿਣ ਦਾ ਮਤਲਬ ਕਿ ਇਹਨਾਂ ਦੀ
ਮੋਰ ਦੈਨ।
ਇਲਾਜ ਦੀ ਇਲਾਜ ਦੀ ਲੋੜ ਹੈਗੀ।
ਮੰਦਬੁੱਧੀ ਮੰਦਬੁੱਧੀ ਹੈਗੇ ਨੇ?
ਕਹਿੰਦੇ ਤੁਹਾਡਾ ਨਾਮ ਲੈ ਕੇ, ਕਿਸੇ ਹੋਰ ਲੀਡਰਾਂ ਦਾ, ਪੰਜਾਬ ਦੇ ਲੀਡਰਾਂ ਦਾ ਨਾਮ ਲੈ ਕੇ ਕਹਿੰਦੇ ਇਹਨਾਂ ਨੂੰ ਇਲਾਜ ਦੀ ਲੋੜ ਆ, ਪੰਜਾਬ ਵਿੱਚ ਤਾਂ ਬਿਹਤਰ ਸ- ਸਿਹਤ ਸੁਵਿਧਾਵਾਂ ਨਹੀਂ ਹੈਗੀਆਂ।
ਕੌਣ ਕਹਿੰਦਾ ਇਲਾਜ ਦੀ ਲੋੜ ਹੈ?
ਰਵਨੀਤ ਬਿੱਟੂ ਕਹਿੰਦੇ ਪੀਐਮ ਨੂੰ ਕਹੂੰਗਾ ਕਿ ਦਿੱਲੀ ਇਹਨਾਂ ਦਾ ਵਧੀਆ ਇਲਾਜ ਕਰਾਇਆ ਜਾਵੇ।
ਚਲੋ ਚਲੋ, ਮੈਂ ਤਾਂ ਬੇਨਤੀ ਕਰਾਂਗਾ ਰਵਨੀਤ ਬਿੱਟੂ ਜੀ ਨੂੰ, ਸਾਡਾ ਇਲਾਜ ਤਾਂ ਜਿੱਥੋਂ ਕਹੋਗੇ ਕਰਾ ਲਾਂਗੇ। ਕਿਰਪਾ ਕਰਕੇ ਹਰ ਗੱਲ ਪੀਐਮ ਨੂੰ ਕਹੂੰਗਾ, ਪੀਐਮ ਨੂੰ ਕਹਿ ਕੇ ਲੁਧਿਆਣਾ ਦੇ ਲੋਕਾਂ ਨੇ ਤੁਹਾਨੂੰ ਦਸ ਸਾਲ ਬਣਾਇਆ ਮੰਤਰੀ, ਕਮ ਸੇ ਕਮ ਆਓ ਆਪਾਂ ਇੱਥੇ ਏਮਸ ਤੇ ਪੀਜੀਆਈ ਦੀ ਗੱਲ ਕਰੋ। Now you are a minister. ਐਵੇਂ ਟੈਰਰਿਸਟ ਕਹਤਾ ਸਾਨੂੰ, ਪਾਗਲ ਕਹਿ ਦੇਗਾ ਤਾਂ ਕੋਈ ਗੱਲ ਨਹੀਂ ਹੈ, ਸਾਡਾ ਇਲਾਜ ਕਰਾਉਣ ਦੀ ਲੋੜ ਪਈ ਤਾਂ ਕਰਾ ਲਾਂਗੇ, ਜੇ ਕਰਾਏਗਾ ਤਾਂ।
ਸਰ, ਅਰਵਿੰਦ
ਪਰ ਮੇਰਾ ਸਿਰਫ ਇਹੀ ਬੇਨਤੀ ਹੈ ਜਨਾਬੇ ਆਲੀ, ਹਰ ਗੱਲ ਪੀਐਮ ਤੱਕ ਪਹੁੰਚਾ ਦਿੰਦੇ ਹੋ, ਗੱਲ ਕਹਿ ਦਿੰਦੇ ਹੋ। ਮੇਰੀ ਬੇਨਤੀ ਹੈ ਕਿ ਆਓ ਲੁਧਿਆਣਾ 'ਚ ਹੁਣ ਤੁਹਾਨੂੰ ਮੰਤਰੀ ਬਣ ਗਏ ਹੋ ਤੁਸੀਂ। ਦਸ ਸਾਲ ਤੁਸੀਂ ਇਸ ਕਰਕੇ ਲੋਕਾਂ ਤੋਂ ਨਿਕਲਦੇ ਰਹੇ ਕਿ ਮੇਰੇ ਕੋਲੇ ਤਾਕਤ ਨਹੀਂ ਸੀ, ਇਸ ਕਰਕੇ ਮੈਂ ਲੁਧਿਆਣੇ ਦਾ ਕੁਝ ਨਹੀਂ ਕਰ ਪਾਇਆ। ਹੁਣ ਤੁਹਾਡੇ ਕੋਲੇ ਸੌ ਪਰਸੈਂਟ ਤਾਕਤ ਹੈ। Now you are a minister in central government, right? ਹਰ ਗੱਲ ਪੀਐਮ ਤੇ ਆਪ ਤੁਸੀਂ ਗ੍ਰਹਿ ਮੰਤਰੀ ਨੂੰ ਦੱਸ ਸਕਦੇ ਹੋ। ਰੇਲਵੇ ਦਾ ਫਾਟਕ ਤਾਂ ਤੁਹਾਡੇ ਤੋਂ ਖੁਲਾਇਆ ਨਹੀਂ ਜਾ ਰਿਹਾ ਆਤਮ ਨਗਰ ਦਾ ਰੇਲ ਮੰਤਰੀ ਤੋਂ। ਉਹ ਵਿਚਾਰੇ ਤੰਗ ਹੋਏ ਪਏ ਆ, ਉੱਥੇ ਚੀਕਾਂ ਮਾਰਦੇ ਆ। ਮੈਂ ਰਿਪਰੈਜ਼ੈਂਟੇਸ਼ਨ ਦੇ ਕੇ ਆਇਆ। ਸੋ ਮੇਰੀ ਬੇਨਤੀ ਹੈ, ਕੋਈ ਨਵਾਂ ਹਸਪਤਾਲ ਲੈ ਕੇ ਆਓ, ਪੀਜੀਆਈ ਲੈ ਕੇ ਆਓ, ਇੱਥੇ ਕੋਈ ਨਵੀਂ ਟ੍ਰੇਨ। ਇੱਕ ਦਿਨ ਮਨਬੁੱਧੀ ਵਿਅਕਤੀ ਨੇ ਕਹਿਤਾ ਮੈਂ ਤਲਵੰਡੀ ਸਾਬੋ ਤੋਂ ਤਖਤ ਦਮਦਮਾ ਸਾਹਿਬ ਤੋਂ ਨਵੀਂ ਟ੍ਰੇਨ ਕੱਢਾਂਗਾ। ਤੁਸੀਂ ਸੁਣਿਆ ਹੋਣਾ ਪਹਿਲਾਂ ਵੀ ਅਸੀਂ ਨਵੀਂ ਇੱਕ ਟ੍ਰੇਨ ਚਲਾਵਾਂਗੇ, ਜਦੋਂ ਹਜੇ ਬਣੇ ਨਹੀਂ ਸੀ। ਇਹਨਾਂ ਨੂੰ ਇਹ ਨਹੀਂ ਪਤਾ ਵੀ ਉਹ ਲਾਈਨ ਕੱਢੀ ਜਾ ਹੀ ਨਹੀਂ ਸਕਦੀ ਤੁਸੀਂ, ਕਿਉਂਕਿ ਉਹਦੇ ਵਿੱਚ ਹੁਣ ਇਹ ਬਣਾਤਾ ਕੇਂਦਰ ਸਰਕਾਰ ਨੇ, ਜਦੋਂ ਦੀ ਮੋਦੀ ਸਾਹਿਬ ਦੀ ਸਰਕਾਰ ਆਈ ਹੈ, ਕਿ ਲੈਂਡ ਐਕੁਜੀਸ਼ਨ ਪੰਜਾਬ ਸਰਕਾਰ ਕਰਕੇ ਦੇਗੀ ਤੇ ਉਦੋਂ ਬਾਅਦ ਅੱਧਾ ਖਰਚਾ ਉਹ ਝੱਲੇਗੀ। ਇਹ ਪਤਾ ਹੀ ਨਹੀਂ ਸੀਗਾ। ਸੋ ਮੇਰੇ ਕਹਿਣ ਦਾ ਮਤਲਬ ਬਹੁਤਾ ਉਹਨਾਂ ਦੀਆਂ ਗੱਲਾਂ ਦਾ ਗੁੱਸਾ ਨਾ ਕਰੋ ਤੇ ਮੈਨੂੰ ਤਾਂ ਉਹਦਾ ਮੈਨੂੰ ਤਾਂ ਉਹਦੇ ਤੇ ਤਰਸ ਆਉਂਦਾ ਮੈਨੂੰ, ਕਿਉਂਕਿ ਇਸ ਤਰ੍ਹਾਂ ਦੀ ਮਾਨਸਿਕਤਾ ਹੋ ਗਈ ਹੈ, ਕੋਈ ਮੈਨੂੰ ਗੁੱਸਾ ਨਹੀਂ ਆਉਂਦਾ। ਇੱਕ ਅੱਧੀ ਵਾਰੀ ਹੋਰ ਜੇ ਟੈਰਰਿਸਟ ਕਹਿਣਾ, ਜੇ ਮੈਨੂੰ ਵੀ ਕਹਿਣਾ ਤਦ ਵੀ ਕਹਿ ਲਾ, ਕੋਈ ਫਰਕ ਨਹੀਂ ਪੈਂਦਾ।
ਸਰ, ਅਰਵਿੰਦ ਕੇਜਰੀਵਾਲ ਅਸਤੀਫਾ ਦੇਣ ਦੀ ਗੱਲ ਕਰ ਰਹੇ ਨੇ, ਉਹ ਸ਼ਾਇਦ ਦੇ ਵੀ
ਸੋ ਭਾਈ, ਕੌਣ ਅਸਤੀਫਾ ਦੇ ਰਿਹਾ ਜਾਂ ਨਹੀਂ ਦੇ ਰਿਹਾ, ਇਹ ਹੁਣ ਅਰਵਿੰਦ ਕੇਜਰੀਵਾਲ ਸਾਹਿਬ ਤੋਂ ਪੁੱਛੋ ਵੀ ਕਿਉਂ ਅਸਤੀਫਾ ਦੇ ਰਹੇ ਜਾਂ ਨਹੀਂ ਦੇ ਰਹੇ। ਇਹਦੇ ਬਾਰੇ ਰਾਜਾ ਵੜਿੰਗ ਤੁਹਾਨੂੰ ਕੀ ਦੱਸੇ ਵੀ ਅਰਵਿੰਦ ਕੇਜਰੀਵਾਲ ਅਸਤੀਫਾ ਦੇ ਰਹੇ।
ਸਰ, ਹਰਿਆਣੇ ਦੇ ਵਿੱਚ
If he feel like giving a ਅਸਤੀਫਾ ਤਾਂ he should give the ਅਸਤੀਫਾ।
ਵੜਿੰਗ ਸਾਹਿਬ,
ਸਰ, ਲੱਗਦਾ ਵਾ ਕਿ ਹਰਿਆਣੇ ਦੇ ਵਿੱਚ ਅਹ, ਜਿਹੜੀ ਹੈ ਅਹ, ਚੋਣਾਂ ਹੋ- ਹੈਗੀਆਂ, ਉਸ ਚੀਜ਼ ਨੂੰ ਲੈ ਕੇ ਕਿਤੇ ਨਾ ਕਿਤੇ ਨਵੀਂ ਇੱਕ ਰਣਨੀਤੀ ਖੇਡੀ ਜਾ ਰਹੀ ਹੈ।
ਦੇਖੋ ਅਰਵਿੰਦ ਕੇਜਰੀਵਾਲ ਇਸ ਤਰ੍ਹਾਂ ਦੇਖੋ ਅਰਵਿੰਦ ਕੇਜਰੀਵਾਲ ਇਸ ਤਰ੍ਹਾਂ ਇੱਕ ਦੋ ਵਾਰ ਪਹਿਲਾਂ ਵੀ ਉਹਨਾਂ ਨੇ ਅਸਤੀਫਾ ਦਿੱਤਾ ਹੈ, ਫਿਰ ਉਹ ਚੀਫ ਮਿਨਿਸਟਰ ਦੀ ਕੁਰਸੀ ਤੇ ਜਾ ਕੇ ਬੈਠਾ।
ਵੜਿੰਗ ਸਾਹਿਬ, ਤੁਸੀਂ ਇੱਕ
ਕਈ ਪੋਲਿਟ ਇੱਕ ਮਿੰਟ, ਪਹਿਲਾਂ ਮੈਨੂੰ ਇਹ ਮੈਂ ਵੀ ਦੱਸ ਦਿੰਦਾ, ਕਈ ਪੋਲੀਟੀਕਲ ਬੰਦੇ ਇਸ ਤਰ੍ਹਾਂ ਦੀ ਗੱਲ ਕਰ ਲੈਂਦੇ ਆ ਕੋਈ ਨਵੀਂ ਆਪਦੀ ਗੱਲ ਕਰਨ ਦੇ ਮਾਰੇ। I don't know, you can ask Arvind Kejriwal.
Warring ਸਾਹਿਬ, ਤੁਸੀਂ ਇੱਕ ਬਿਆਨ ਦਿੱਤਾ ਕੱਲ ਇੱਕ ਰੈਲੀ ਦੇ ਵਿੱਚ ਕਿ ਗਿੱਦੜਬਾਹਾ ਦੇ ਵਿੱਚ ਜਦੋਂ ਚੋਣ ਹੋਏਗੀ, ਜੇਕਰ ਸੁਖਬੀਰ ਬਾਦਲ ਔਰ ਮਨਪ੍ਰੀਤ ਬਾਦਲ ਚੋਣ ਮੈਦਾਨ ਦੇ ਵਿੱਚ ਉਤਰਦੇ ਨੇ ਤਾਂ ਮੈਂ ਲੁਧਿਆਣਾ ਤੋਂ ਅਸਤੀਫਾ ਦੇ ਕੇ ਮੈਂ ਵੀ ਚੋਣ ਮੈਦਾਨ ਦੇ ਵਿੱਚ ਆਵਾਂਗਾ। ਸੋ ਕੀ ਕਾਰਨ ਬਣਿਆ ਕਿ ਹਾਈਪੋਥੈਟੀਕਲ ਤੁਸੀਂ ਇੱਕ ਜਵਾਬ ਦਿੱਤਾ ਕਿ ਜੇ ਸੁਖਬੀਰ ਬਾਦਲ ਆਉਂਦੇ ਨੇ?
ਤੁਹਾਨੂੰ ਤੁਹਾਨੂੰ ਹਾਂ ਹਾਂ ਹਾਂ, ਸੁਣੋ ਸੁਣੋ ਸੁਣੋ, ਕੀ ਹੋ ਰਿਹਾ ਹੈ ਗਿੱਦੜਬਾਹਾ ਦੇ ਅੰਦਰ, ਕੀ ਹੋ ਰਿਹਾ ਹੈ ਜਿਮਨੀ ਚੋਣ ਦੇ ਵਿੱਚ ਕਿ ਮਨਪ੍ਰੀਤ ਬਾਦਲ ਉੱਥੇ ਘੁੰਮ ਰਿਹਾ ਹੈ ਤੇ ਸੁਖਬੀਰ ਬਾਦਲ, ਉਹ ਦੋਨੋਂ ਆਪਸ ਵਿੱਚ ਰਲੇ ਹੋਏ ਹੈ। ਮੈਂ ਦੋ ਹਜ਼ਾਰ ਉੱਨੀ ਦਾ ਇਹ ਰੌਲਾ ਪਾ ਰਿਹਾ। ਉਹ ਬੀਜੇਪੀ 'ਚ ਪਹਿਲਾਂ ਇਸੇ ਮਨਪ੍ਰੀਤ ਬਾਦਲ ਨੂੰ ਉਹਨਾਂ ਨੇ ਕਾਂਗਰਸ ਭੇਜਿਆ ਸੀ। ਪਹਿਲਾਂ ਕਾਂਗਰਸ ਲੁੱਟੀ ਤੇ ਅਮਰਿੰਦਰ ਸਿੰਘ ਤੇ ਬਾਦਲਾਂ ਦਾ ਜਿਹੜਾ ਗੰਢ ਧੁੱਪ ਸੀਗੀ, ਉਹ ਦੋਨਾਂ ਦੀ ਇਕੱਠੀ ਸੀਗੀ। ਇਸੇ ਮਨਪ੍ਰੀਤ ਨੇ ਉਹ ਕਰਾਈ ਸੀ, ਕਿਉਂਕਿ ਜਿਹੜੇ ਬਾਦਲ ਸਾਹਿਬ ਹਰਾਂ ਦੇ ਇੰਟਰਸਟ ਸੀਗੇ ਉਹਨਾਂ ਨੂੰ ਵਾਚ ਕਰਨ ਵਾਸਤੇ। ਹੁਣ ਉਹ ਬੀਜੇਪੀ 'ਚ ਚਲਾ ਗਿਆ। ਉਹ ਵੀ ਇੱਕ ਅਕਾਲੀ ਦਲ ਨੇ ਸੁਖਬੀਰ ਨੇ ਹੀ ਭੇਜਿਆ, ਮਤਲਬ ਕਿ ਤੁਸੀਂ ਬੀਜੇਪੀ ਸੰਭਾਲੋ, ਸੈਂਟਰ ਸੁੰਟਰ, ਇਸੇ ਕਰਕੇ ਸਾਡੀ ਸੁਰੱਖਿਆ, ਸਾਡਾ ਕੰਮ ਚਾਮਦਾਮ ਦਿੱਲੀ ਤੱਕ ਚੱਲਦਾ ਰਹੇਗਾ। ਸਮਝੌਤਾ ਕਰਾਉਣ ਦੀ ਵੀ ਇਸ ਵਾਰੀ ਬਹੁਤ ਵੱਡੀ ਕੋਸ਼ਿਸ਼ ਹੋਈ। ਹੁਣ ਕੀ ਹੋਇਆ, ਇੱਕ ਸਾਜ਼ਿਸ਼ ਦੇ ਤਹਿਤ ਕਈ ਸਾਲਾਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਕਰ ਦਿੱਤਾ ਗਿਆ। ਤਨਖਾਹੀਆ ਕਰਾਰ ਕਿਸੇ ਨੇ ਨਹੀਂ ਕੀਤਾ, ਉਹਨਾਂ ਨੇ ਆਪ ਕਰਾਇਆ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸੇ ਤਰ੍ਹਾਂ ਕਰਦੀ ਹੈ ਜੋ ਸੁਖਬੀਰ ਸਿੰਘ ਬਾਦਲ ਆਦੇਸ਼ ਦਿੰਦੇ ਹੈ। ਇਸੇ ਕਰਕੇ ਤਾਂ ਬਹੁਤ ਸਾਰੇ ਲੋਕ ਕਹਿ ਦਿੰਦੇ ਆ ਕਿ ਉਹਨਾਂ ਦਾ ਤੋਤਾ ਹੈ, ਜਦੋਂ ਜੋ ਬੁਲਾਉਣਾ ਹੋਵੇ ਬੁਲਾ ਲੈਂਦੇ। ਅਸੀਂ ਅਸੀਂ ਅਕਾਲ ਤਖਤ ਸਾਹਿਬ ਦਾ ਸਨਮਾਨ ਕਰਦੇ ਹਾਂ। ਅਚਨਚੇਤ ਕਈ ਸਾਲਾਂ ਬਾਅਦ ਬੇਅਦਬੀ ਹੋਈ ਨੂੰ ਬੜੇ ਸਾਲ ਹੋ ਗਏ, ਅਚਨਚੇਤ ਹੁਣ ਉਹਨਾਂ ਨੇ ਮਾਫੀਨਾਮਾ ਭੇਜਤਾ, ਉਹ ਤਨਖਾਹੀਆ ਕਰਾਰ ਦੇ ਦਿੱਤਾ ਗਿਆ। ਮੈਂ ਕਿਹਾ ਹੁਣ ਅਚਨਚੇਤ ਇਹ ਗੱਲ ਆਏਗੀ ਕਿ ਇਹਨਾਂ ਨੂੰ ਦੋ ਸਾਲ ਚੁਣਾਵ ਨਹੀਂ ਲੜਨ ਦਿਆਂਗੇ, ਜਾਂ ਤਾਂ ਤਨਖਾਹੀਆ ਕਰਾਰ, ਜੁੱਤੇ ਸਾਫ਼ ਅਸੀਂ ਰੋਜ਼ ਕਰਦੇ ਹਾਂ, ਭਾਂਡੇ ਅਸੀਂ ਰੋਜ਼ ਮਾਂਜਦੇ, ਇਹ ਕਾਹਦੀ ਤਨਖਾਹ ਹੈ? ਇਹ ਤਾਂ ਸੇਵਾ ਹੈ।
ਸੋ ਦੋ ਸਾਲ ਨਹੀਂ, ਜਾਂ ਤਾਂ ਛੇ ਸਾਲਾਂ ਵਾਸਤੇ ਇਹਨਾਂ ਨੂੰ ਕਹੋ ਵੀ ਇਹ ਚੁਣਾਵ ਨਹੀਂ ਲੜਨਗੇ। ਇਹ ਅੰਦਰ ਹੀ ਅੰਦਰ ਇੱਕ ਸਾਜ਼ਿਸ਼ ਚੱਲ ਰਹੀ ਹੈ, ਇਹ ਬਾਈ ਇਲੈਕਸ਼ਨ ਤੋਂ ਬਚਣ ਵਾਸਤੇ ਚੱਲ ਰਹੀ ਹੈ। ਮੈਂ ਉਹਨਾਂ ਨੂੰ ਇਹ ਕਿਹਾ, ਕਈ ਲੋਕ ਸਾਨੂੰ ਵੀ ਕਹਿ ਰਹੇ ਆ ਵੀ ਤੂੰ ਕਹਿ ਦਿੰਦੇ ਆ ਵੀ ਯਾਰ ਤੁਸੀਂ ਲੜੇ ਨਹੀਂ, ਲੜਦੇ ਨਹੀਂ। ਮੈਂ ਕਿਹਾ ਜੇ ਸੁਖਬੀਰ ਬਾਦਲ ਚੁਣਾਵ ਲੜੇ, ਇੱਕ ਮੈਂ ਕਿਹਾ ਵੀ ਸ਼ਾਇਦ ਇਸ ਗੱਲ ਤੇ ਹੀ ਆ ਜੇ, ਜੇ ਸੁਖਬੀਰ ਬਾਦਲ ਚੁਣਾਵ ਲੜੇ ਤੇ ਉਧਰੋਂ ਮਨਪ੍ਰੀਤ ਬਾਦਲ ਚੁਣਾਵ ਲੜੇ, ਤੇ ਫਿਰ ਰਾਜਾ ਵੜਿੰਗ ਆ ਕੇ ਮੈਦਾਨ ਦੇ ਵਿੱਚ, ਕਿਉਂਕਿ ਉਹਦਾ ਕਾਰਨ ਇਹ ਹੈ, ਮੈਂ ਗ- ਮੈਂ ਲੁਧਿਆਣੇ ਤੋਂ ਕਿਸੇ ਪ੍ਰਕਾਰ ਦਾ ਪਹਿਲਾਂ ਸੁਣੋ, ਮੈਂ ਲੁਧਿਆਣੇ ਤੋਂ ਕਿਸੇ ਪ੍ਰਕਾਰ ਦਾ ਕੋਈ ਅਸਤੀਫਾ ਨਹੀਂ ਦੇਣ ਵਾਲਾ।
ਪਰ ਸਰ, ਲੁਧਿਆਣੇ ਮਾਈਂਡਡ ਹੈ ਸਰ। ਹਾਂਜੀ।
ਲੁਧਿਆਣਾ ਤੋਂ ਮੈਨੂੰ ਲੋਕਾਂ ਨੇ ਜਿਤਾਇਆ ਹੈ, ਮੈਨੂੰ ਬੜਾ ਪਿਆਰ ਦਿੱਤਾ ਹੈ, ਮੈਂ ਲੁਧਿਆਣਾ ਦੇ ਲੋਕਾਂ ਦੇ ਨਾਲ ਹਾਂ ਔਰ ਮੈਂ ਪੰਜ ਸਾਲ ਲੁਧਿਆਣੇ ਦੇ ਲੋਕਾਂ ਦੀ ਸੇਵਾ ਵੀ ਕਰਨੀ ਹੈ ਆਪਦਾ ਜਿਹੜਾ ਉਹਨਾਂ ਨੇ। ਪਰ ਹਾਂ, ਕਈ ਵਾਰੀ ਐਸੀ ਕੁੰਡਾ ਫਸ ਜਾਂਦਾ ਹੈ ਕਿ ਵਿਰੋਧੀ ਧਿਰ ਵਾਲਾ ਜਿਹੜਾ ਭੱਜਣ ਨੂੰ ਵੀ ਉਹ ਭੱਜ ਨਾ ਜਾਵੇ ਮੈਦਾਨ ਚੋਂ, ਵੀ ਆ ਬਈ ਮੈਦਾਨ ਦੇ ਵਿੱਚ ਚੁਣਾਵ ਲੜੋ। ਸੋ ਇਹਦਾ ਕਹਿੰਦਾ ਜਿਵੇਂ ਜਿਵੇਂ ਅਹ, ਰਾਹੁਲ ਗਾਂਧੀ ਨੇ ਅਮਰੀਕਾ ਦੇ ਵਿੱਚ ਇਹ ਗੱਲ ਕਹੀ, ਉਹਨਾਂ ਨੇ ਇਹ ਥੋੜੀ ਕਿਹਾ ਕਿ ਸਿੱਖ ਨੂੰ ਇਜਾਜ਼ਤ ਨਹੀਂ ਤੇ ਫਲਾਂ, ਉਹਨਾਂ ਨੇ ਇਹ ਕਿਹਾ ਕਿ ਭਾਈ ਇਹ ਕੜਾ ਆਪਕੀ ਮਰਜ਼ੀ ਹੈ, ਪਹਿਨੋ, ਤੁਸੀਂ ਪਾਓ ਭਾਵੇਂ ਨਾ ਪਾਓ, ਇਹ ਤੁਸੀਂ ਦੇਖਣਾ ਹੈ। ਸਿੱਖ ਪੱਗ ਬੰਨੇ, ਕੋਈ ਟੋਪੀ ਲਵੇ, ਕੋਈ ਜੋ ਮਰਜ਼ੀ ਕਰੇ, ਹਰ ਵਿਅਕਤੀ ਦਾ ਹਰ ਪਹਿਰਾਵਾ ਹੈ। ਸੋ ਕੱਲ ਨੂੰ ਤੁਹਾਨੂੰ ਹੋ ਸਕਦਾ ਕਿ ਦੇਸ਼ ਦੇ ਅੰਦਰ ਇਸ ਗੱਲ ਦੀ ਇਜਾਜ਼ਤ ਲੈਣੀ ਪਵੇ, ਜਿਸ ਪ੍ਰਕਾਰ ਦਾ ਦੇਸ਼ ਦੇ ਵਿੱਚ ਮਾਹੌਲ ਚੱਲ ਰਿਹਾ ਹੈ। ਸੋ ਇਹ ਉਸ ਗੱਲ ਨੂੰ ਇਹ ਕਿਹਾ ਗਿਆ ਕਿ ਰਾਹੁਲ ਗਾਂਧੀ ਕਹਿੰਦਾ ਵੀ ਸਿੱਖਾਂ ਨੂੰ ਹੁਣ ਪੱਗ ਲੈਣ ਦੀ ਪਰਮਿਸ਼ਨ ਦੀ ਉਹ ਕਰਨੀ ਪਊਗੀ। ਸੋ this is ਇਹ ਉਹਦੇ ਕੰਟੈਸਟ ਦੇ ਵਿੱਚ ਗੱਲਾਂ ਕਹੀਆਂ। ਹਾਂਜੀ।
ਸਰ, ਬੁੱਢੇ ਨਾਲੇ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਪੰਦਰਾਂ ਸਤੰਬਰ ਦਾ ਸਮਾਂ, ਉਹ ਕਿਸੇ ਸਮੇਂ ਵੀ ਕਹਿੰਦੇ ਬੰਨ ਲਗਾਇਆ ਜਾ ਸਕਦਾ ਵਾ। ਕਿਤੇ ਨਾ ਕਿਤੇ ਕੈਂਸਰ ਦੀ ਵੱਡੀ ਬਿਮਾਰੀ, ਕੈਂਸਰ ਹੋ ਗਿਆ, ਕਾਲਾ ਪੀਲੀਆ ਹੋ ਗਿਆ।
ਦੇਖੋ, ਗੱਲ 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 ਬੰਨ ਲਾਉਣ ਦੀ ਨਹੀਂ ਹੈ, ਬਲ ਬੰਨ ਲਾਉਣ ਨਹੀਂ ਹੈ, ਗੱਲ ਬੰਨ ਲਾਉਣ ਜਾਂ ਇਹਨੂੰ ਖੋਲ੍ਹਣ ਦੀ ਨਹੀਂ ਹੈ।
ਹੱਲ ਦੀ ਸਰ, ਹੱਲ।
ਗੱਲ ਬੁੱਢੇ ਨਾਲੇ 'ਚ ਜਿਹੜਾ ਇਹ ਮਟੀਰੀਅਲ ਜਾਂ ਉਹਦੇ 'ਚ ਗੰਦਗੀ ਆ ਰਹੀ ਹੈ, ਜਿਹੜਾ ਇਹ ਮੈਟਲ ਆ ਰਿਹਾ ਉਹਦੇ ਵਿੱਚ ਜਾਂ ਅ, ਕੱਚਾ ਸੀਵਰੇਜ ਦਾ ਪਾਣੀ ਆ ਰਿਹਾ, ਕੈਮੀਕਲਸ ਆ ਰਿਹਾ, ਡਾਈਂਗ ਇੰਡਸਟਰੀ ਦਾ ਕੋਈ ਜਾਂ ਕਿਸੇ ਵੀ ਇੰਡਸਟਰੀ ਦਾ ਕੋਈ ਗੰਦਗੀ ਆ ਰਹੀ ਹੈ, ਇਹਨੂੰ ਰੋਕਣ ਦੀ ਹੈ। ਅਲਟੀਮੇਟਲੀ ਧਰਤੀ ਦੇ ਪਾਣੀ ਗੰਦਾ ਹੋ ਰਿਹਾ ਇੰਡਸਟਰੀ ਦੇ ਨਾਲ, ਚਾਹੇ ਕੋਈ ਬੋਰਿੰਗ ਕਰਕੇ ਪਾ ਰਿਹਾ, ਕੋਈ ਸਿੱਧਾ ਪਾ ਰਿਹਾ, ਕੋਈ ਬੁੱਢੇ ਨਾਲੇ ਦੇ ਥਰੂ ਪਾ ਰਿਹਾ। ਗੱਲ ਇਹਨੂੰ ਠੀਕ ਕਰਨ ਦੀ ਹੈ। ਇਹਦੇ ਤੇ ਮੈਂ ਇਹਦੇ ਤੇ ਮੈਂ ਇੱਕ ਦੋ ਵਾਰੀ ਮਿਨਿਸਟਰ ਸਾਹਿਬ ਨੂੰ ਮਿਲਿਆ ਆ। ਇਹਦੇ ਤੇ ਮੁਕੰਮਲ ਤੌਰ ਤੇ ਹੁਣ ਆਹ ਨਵੇਂ ਡਿਪਟੀ ਕਮਿਸ਼ਨਰ ਆ ਗਏ, ਇਹਦੀ ਸਾਡੀ ਮੀਟਿੰਗ ਰੱਖੀ ਗਈ ਸੀ। ਅਸੀਂ ਉਹਨਾਂ ਨਾਲ ਇਹ ਗੱਲ ਕਰਕੇ ਇਹਦੇ ਤੇ ਸਟਰੋਂਗ ਸਟੈਪ ਲੈ ਕੇ ਇਹਦੀ ਲੜਾਈ, ਕਿਉਂਕਿ ਇਹ ਅਸੀਂ ਆਪਦੇ ਮੈਨੀਫੈਸਟੋ 'ਚ ਵੀ ਪਾਇਆ ਸੀ, ਇਹ ਕੋਈ ਜਲਦਬਾਜ਼ੀ ਨਹੀਂ ਹੈ। ਬਹੁਤ ਸਾਰੇ ਕਹਿੰਦੇ ਇਹਦਾ ਹੱਲ ਇਹ ਉੱਥੇ ਮਿੱਟੀ ਪਾ ਦਿੰਦੇ ਆ, ਬੰਨ ਲਾ ਦਿੰਦੇ ਆ।
ਅਲਟੀਮੇਟਲੀ ਸਾਨੂੰ ਕੋਈ ਨਾ ਕੋਈ ਇਹਦਾ ਮੁਕੰਮਲ ਹੱਲ ਕੱਢਣਾ ਪਏਗਾ, ਜਿਹਦੇ ਨਾਲ ਦੋਨੋਂ ਸਰਕਾਰਾਂ, ਕੇਂਦਰ ਸਰਕਾਰ, ਪੰਜਾਬ ਸਰਕਾਰ ਤੇ ਨਾਲ ਸਾਡੇ ਲੁਧਿਆਣੇ ਦੇ ਇੰਡਸਟਰੀਲਿਸਟ ਤੇ ਨਾਲ ਸਾਡੀਆਂ ਬਹੁਤ ਸਾਰੀਆਂ ਹੋਰ ਜਿਹੜੇ ਉੱਥੇ ਲੋਕਾਂ ਦਾ ਉਹਦੇ ਚ ਆ ਰਿਹਾ। ਸੋ ਇਹਦੇ ਤੇ ਹੰਡਰਡ ਪਰਸੈਂਟ ਬੁੱਢੇ ਨਾਲੇ ਦਾ ਮਸਲਾ ਅਸੀਂ ਆਉਣ, ਹਾਲਾਂਕਿ ਦੋਵੇਂ ਥਾਂ ਤੇ ਸਾਡੀ ਸਰਕਾਰ ਨਹੀਂ ਹੈ, ਲੇਕਿਨ ਰਾਜਾ ਵੜਿੰਗ ਇਸ ਗੱਲ 'ਚ ਤਤਪਰ ਹੈ, ਇਹਨੂੰ ਹੰਡਰਡ ਪਰਸੈਂਟ ਠੀਕ ਕਰਨ ਦਾ ਕੰਮ, ਬੁੱਢੇ ਨਾਲੇ ਦੀ ਸਾਫ਼ ਦਾ ਕੰਮ ਅਸੀਂ ਜ਼ਰੂਰ ਕਰਾਂਗੇ। ਪਰ ਮੈਂ ਉਤੇਜਨਾ ਚਾਹ ਕੇ ਇੱਧਰ ਉਹ ਪਾ ਦਿਆਂ, ਉਹ ਉਹ ਮੇਰਾ ਕੰਮ।
ਨਹੀਂ, ਪਾਣੀ
ਐਮਐਲਏ
ਵੜਿੰਗ ਸਾਹਿਬ, ਜੇ ਸੁਖਬੀਰ ਬਾਦਲ ਜਾਂ ਮਨਪ੍ਰੀਤ ਬਾਦਲ ਨਹੀਂ ਲੜਦੇ,
ਲਗਾਤਾਰ ਜਿਹੜਾ ਦੂਸ਼ਿਤ ਪਾਣੀ ਲਗਾਤਾਰ ਦੂਸ਼ਿਤ ਹੋ ਰਿਹਾ ਵਾ ਸਤਲੁਜ ਦਰਿਆ ਦਾ,
ਐਮਐਲਏ ਗੁਰਪ੍ਰੀਤ
ਫਿਰ ਫਿਰ ਫਿਰ
ਪੀਣ ਯੋਗ ਪਾਣੀ ਜਿਹੜਾ ਵਾ
ਗੋਗੀ ਨੇ ਆਰੋਪ ਲਾਇਆ ਕਿ
ਗਿੱਦੜਬਾਹਾ ਤੋਂ ਕੌਣ ਲੜੇਗਾ?
ਖਰਾਬ ਹੋ ਰਿਹਾ ਵਾ।
ਸੂਬਾ ਸਰਕਾਰ ਵੀ ਕੰਮ ਨਹੀਂ।
ਇੱਕ ਮਿੰਟ ਜੀ, ਵਨ ਥਿੰਗ ਐਟ a time.
ਅਹ,
ਹਾਂਜੀ।
ਅਹ, ਅਹ, ਜੇ ਮਨਪ੍ਰੀਤ ਬਾਦਲ ਤੇ ਸੁਖਬੀਰ ਬਾਦਲ ਨਹੀਂ ਲੜਦੇ, ਫਿਰ ਕਾਂਗਰਸ ਵੱਲੋਂ ਗਿੱਦੜਬਾਹਾ ਤੋਂ ਕੌਣ ਲੜੇਗਾ ਤੁਹਾਡੇ
ਰਾਜਾ ਜੀ
ਟਾਈਮ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਫੈਸਲਾ ਕਰੇਗੀ ਕਿ ਕੌਣ ਚੁਣਾਵ ਲੜੇਗਾ।
ਪਰਿਵਾਰ ਦਾ?
ਸਰ, ਅਹ, ਨਸ਼ਿਆਂ ਨੂੰ ਲੈ ਕੇ ਪੰਜਾਬ ਵਿੱਚ ਕਿਹੋ ਜਿਹੇ ਹਾਲਾਤ ਹੈਗੇ ਨੇ ਇਸ ਵੇਲੇ? ਕੰਮ ਕਾਂਗਰਸ
ਵਾਰੀ ਵਾਰੀ ਨਸ਼ੇ ਦੇ ਹਾਲਾਤ ਤਾਂ ਪੁੱਛਣ ਦੀ ਲੋੜ ਹੀ ਨਹੀਂ ਹੈ, ਦੁਨੀਆ ਜਾਣਦੀ ਹੈ ਨਸ਼ੇ ਦੇ ਹਾਲਾਤ। ਅਸੀਂ ਕੱਲ ਨੂੰ ਪੂਰੇ ਪੰਜਾਬ ਭਰ ਦੇ ਵਿੱਚ ਲਾਅ ਐਂਡ ਆਰਡਰ ਤੇ ਲਾਅ ਐਂਡ ਆਰਡਰ ਤੇ ਨਸ਼ਿਆਂ ਤੇ ਅਸੀਂ ਪੂਰੇ ਪੰਜਾਬ ਦੇ ਇੱਕ ਸੌ ਸਤਾਰਾਂ ਦੇ ਸਤਾਰਾਂ ਹਲਕਿਆਂ ਦੇ ਵਿੱਚ ਤਕਰੀਬਨ ਅਸੀਂ ਡੀਐਸਪੀ ਦੇ ਬਾਹਰ ਦਫ਼ਤਰਾਂ ਦੇ ਧਰਨੇ ਕਰ ਰਹੇ ਹਾਂ, ਤਾਂ ਜੋ ਪੰਜਾਬ ਦੇ ਜੋ ਹਾਲਾਤ ਆ। ਉਸ ਤੋਂ ਬਾਅਦ ਅਸੀਂ ਜ਼ਿਲ੍ਹਾ ਸਤਰ ਤੇ ਕਰਾਂਗੇ ਔਰ ਉਸ ਤੋਂ ਬਾਅਦ ਅਸੀਂ ਪ੍ਰਦੇਸ਼ ਸਤਰ ਤੇ ਜਾ ਕੇ ਚੀਫ ਮਿਨਿਸਟਰ ਨੂੰ ਘੇਰਨ ਦਾ ਕੰਮ ਅਸੀਂ ਕਰਾਂਗੇ।
ਆਈਜੀ ਸੁਖਚੈਨ ਗਿੱਲ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ।
ਅੱਜ ਕਿਹੜੇ ਨੀਂਹ ਪੱਥਰ ਰੱਖੇ ਆ ਜੀ?
ਉਹਨਾਂ ਨੇ ਕਿਹਾ ਵਾ ਐਨਡੀਐਸ ਐਨਡੀਪੀਐਸ ਦੇ ਜਿਹੜੇ ਮਾਮਲੇ ਹੈਗੇ, ਉਨੱਤੀ ਹਜ਼ਾਰ ਮਾਮਲੇ ਉਹਨਾਂ ਨੇ ਦਰਜ ਕੀਤੇ ਹੈ ਔਰ ਉਨਤਾਲੀ ਹਜ਼ਾਰ ਅ, ਲੋਕਾਂ ਦੀ ਜਿਹੜੀ ਆਰੋਪੀ ਹੈਗੇ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ।
ਮੈਂ ਤਾਂ ਕਹਿੰਦਾ ਪਰਚਾ ਇੱਕ ਵੀ ਦਾ ਦਰਜ ਕਰੋ। ਪਰਚੇ ਦਰਜ ਕਰਨਾ ਮਤਲਬ ਨਹੀਂ ਹੈ, ਨਸ਼ਾ ਕਿੱਦਾਂ ਖਤਮ ਹੋਏਗਾ ਇਹਦੇ ਵਾਸਤੇ ਤਜਵੀਜ਼ ਲੈ ਕੇ ਆਓ। ਆਏ ਵਾਰੀ ਵਿਧਾਨ ਸਭਾ 'ਚ ਮੁੱਖ ਮੰਤਰੀ ਜਿਹੜਾ ਖੜਾ ਹੁੰਦਾ ਹੀ ਗਿਣਾ ਦਿੰਦਾ, ਅਸੀਂ ਚਾਲੀ ਹਜ਼ਾਰ ਪਰਚਾ ਦਰਜ ਕਰਤਾ, ਅਠਾਹਠ ਸੌ ਬੰਦਾ ਫੜ ਲਿਆ। What is this nonsense? ਲੋਕਾਂ ਨੂੰ ਬੇਵਕੂਫ ਬਣਾਉਣੇ ਹੋ। ਸਾਨੂੰ ਕੋਈ ਮਤਲਬ ਨਹੀਂ, ਇੱਕ ਵੀ ਪਰਚਾ ਨਾ ਕਰੇ ਪੰਜਾਬ ਪੁਲਿਸ। ਇਹ ਤਾਂ ਹੀ ਵਾਰੀ-ਵਾਰੀ ਸੁਖਚੈਨ, ਇਹ ਤਾਂ ਹੀ ਪ੍ਰੈਸ ਕਾਨਫਰੰਸ ਕਰਦੀ ਹੈ ਪੁਲਿਸ। ਪੁਲਿ- ਪੁਲਿਸ ਨਾਕਾਮਯਾਬ ਹੈ। ਇੱਕ ਵੀ ਪਰਚਾ ਨਹੀਂ ਹੋਣਾ ਚਾਹੀਦਾ ਮੈਂ ਕਹਿੰਦਾ, ਪਰ ਨਸ਼ਾ ਨਹੀਂ ਵਿਕਣਾ ਚਾਹੀਦਾ। ਇਹਦਾ ਤੋੜ ਦੱਸੋ ਸਾਨੂੰ। ਇਹ ਕੀ ਦੱਸ ਦਿਓ ਤੁਸੀਂ ਵੀ ਅਸੀਂ ਚਾਲੀ ਹਜ਼ਾਰ ਪਰਚਾ ਦਰਜ ਕਰਤਾ, ਨਸ਼ਾ ਚਾਰ ਗੁਣੇ ਵੱਧ ਗਿਆ। ਨਹੀਂ ਵਧਿਆ ਤੁਸੀਂ ਦੱਸ ਦਿਓ, ਪੱਤਰਕਾਰ ਸਾਥੀ ਦੱਸ ਦਿਓ।
ਸਰ, ਇਹਦਾ ਹੱਲ ਕੀ ਹੋਣਾ ਚਾਹੀਦਾ ਫਿਰ? ਹੱਲ?
ਇਹਦੇ ਇਹਦੇ ਤੇ ਗੰਭੀਰਤਾ ਦੇ ਨਾਲ ਇਹ ਸਾਰੀਆਂ ਸਰਕਾਰਾਂ ਦੇ ਵਿੱਚ, ਲੇਕਿਨ ਇਹ ਸਰਕਾਰ 'ਚ ਜਮਾਂ ਨਿਕੰਮਾ ਹੋ ਗਿਆ ਕੰਮ। ਨਸ਼ਾ ਅਕਾਲੀ ਦਲ ਨੇ ਸ਼ੁਰੂ ਕੀਤਾ ਸੀ, ਅਕਾਲੀ ਦਲ ਤੋਂ ਸ਼ੁਰੂ ਹੋ ਕੇ ਨਸ਼ਾ ਸਾਡੀ ਸਰਕਾਰ ਵੇਲੇ ਵੀ ਰੋਕਣ ਦੀ ਕੋਸ਼ਿਸ਼ ਕੀਤੀ, ਲੇਕਿਨ ਅਸੀਂ ਰੋਕ ਨਹੀਂ ਪਾਏ। ਸੱਚੀ ਗੱਲ ਕਰਨੀ ਚਾਹੀਦੀ ਹੈ। ਹੁਣ ਤਾਂ ਚਾਰ ਗੁਣੇ ਨਸ਼ਾ ਵੱਧ ਗਿਆ। ਇਹਦੇ ਤੇ ਬਿਲਕੁਲ ਸਾਨੂੰ ਡਿਬੇਟ ਰੱਖਣੀ ਚਾਹੀਦੀ ਹੈ ਪੰਜਾਬ ਦੀ ਵਿਧਾਨ ਸਭਾ 'ਚ ਘੱਟੋ ਘੱਟ ਚਾਰ ਦਿਨ ਇਕੱਲੇ ਨਸ਼ੇ ਦੇ ਉੱਪਰ। ਤਾਨੇ ਨਹੀਂ ਮਿਹਣੇ ਚਾਹੀਦੇ, ਇੱਧਰਲਾ ਕਹੀ ਜਾਂਦਾ ਜੀ ਅਸੀਂ ਇਹ ਤੁਹਾਡੀ ਸਰਕਾਰ ਵੇਲੇ ਦਾ ਅਸੀਂ ਚਾਲੀ ਹਜ਼ਾਰ ਪਰਚੇ ਕਰਤੇ। ਇਹਦਾ ਕੋਈ ਪੁਖਤਾ ਹੱਲ ਕੱਢਣਾ ਪਏਗਾ ਸਾਨੂੰ, ਇਹਦਾ ਆਲਟਰਨੇਟਿਵ ਸੋਚਣਾ ਪਏਗਾ ਕਿ ਅਸੀਂ ਇਸ ਸਿੰਥੈਟਿਕ ਡਰੱਗ ਦਾ ਕੀ ਆਲਟਰਨੇਟਿਵ ਦਿੰਦੇ ਹੋ। ਇਹਦਾ ਮੁੱਖ ਕਾਰਨ ਬੇਰੋਜ਼ਗਾਰੀ ਵੀ ਹੈ, ਇਹਦਾ ਮੁੱਖ ਕਾਰਨ ਬੇਰੋਜ਼ਗਾਰੀ ਵੀ ਹੈ, ਇਹਦਾ ਮੁੱਖ ਕਾਰਨ ਜਿਹੜਾ ਜਿਹੜਾ ਸਿੰਥੈਟਿਕ ਡਰੱਗ ਹੈ ਜਿਹਦੇ ਨਾਲ ਮੌਤਾਂ ਹੁੰਦੀਆਂ, ਕੋਈ ਨਾ ਕੋਈ ਜਿਹੜੇ ਪੁਰਾਣੇ ਲੋਕ ਸੀਗੇ ਉਹ ਆਹ ਅ, ਅਫੀਮ ਜਾਂ ਚੂਰਾ ਪੋਸਤ ਖਾਂਦੇ ਖੁੰਦੇ ਸੀਗੇ। ਸੋ ਮੈਨੂੰ ਲੱਗਦਾ ਕਿ ਇਹਦੇ ਬਾਰੇ ਚਰਚਾ ਕਰਨ ਦੀ ਲੋੜ ਹੈ ਔਰ ਚਰਚਾ ਕਰਕੇ ਸਾਰੀਆਂ ਪਾਰਟੀਆਂ ਐਮੀਕੇਬਲੀ ਇਸ ਮੁੱਦੇ ਦੇ ਉੱਤੇ ਨਾ ਇਸ਼ੂ ਬਣਾਉਂਦੇ ਹੋਏ, ਨਾ ਕਿਸੇ ਨੂੰ ਮ, ਭੰਡਦੇ ਹੋਏ, ਸਾਨੂੰ ਇਹਦੇ ਉੱਤੇ ਕੰਮ ਕਰਕੇ ਇਹਦਾ ਕੋਈ ਪੁਖਤਾ ਹੱਲ ਕੱਢਣਾ ਚਾਹੀਦਾ।
ਵੜਿੰਗ ਸਾਹਿਬ, ਤੁਸੀਂ ਸਿੱਧੂ ਮੂਸੇਵਾਲਾ ਦੇ ਕੇਸ ਨੂੰ ਲੈ ਕੇ ਉਹਨਾਂ ਦੇ ਇਨਸਾਫ ਦੇ ਲਈ ਲੋਕ ਸਭਾ ਦੇ ਵਿੱਚ ਵੀ ਆਵਾਜ਼ ਚੁੱਕੀ।
ਸਰ, ਡਿਬੇਟ ਦੀ ਡਿਬੇਟ ਦੀ ਤੁਸੀਂ ਗੱਲ ਕੀਤੀ ਹੈ।
ਅਗਲੀ ਰਣਨੀਤੀ ਤੁਹਾਡੇ ਵੱਲੋਂ ਜਾਂ ਕਾਂਗਰਸ ਪਾਰਟੀ ਵੱਲੋਂ ਕੀ ਹੋਏਗੀ ਪੰਜਾਬ ਦੇ ਵਿੱਚ, ਕਿਉਂਕਿ ਉਹਨਾਂ ਦੇ ਫਾਦਰ ਸਾਹਿਬ ਲਗਾਤਾਰ ਇਨਸਾਫ ਦੀ ਮੰਗ ਕਰ ਰਹੇ ਨੇ? ਤੁਹਾਡੀ ਰਣਨੀਤੀ ਕੀ ਹੋਏਗੀ?
ਤੁਸੀਂ ਤੁਸੀਂ ਰਣਨੀਤੀ ਕੀ ਰਾ- ਦੇਖੋ, ਰਣਨੀਤੀ ਸਾਡੇ ਕੋਲੇ ਡੇਢ ਸਾਲ ਕੋਈ ਰਣਨੀਤੀ ਨਹੀਂ ਹੈ।
ਕਿਉਂਕਿ ਇੰਟਰਵਿਊ ਨੂੰ ਲੈ ਕੇ ਵੀ ਮਸਲਾ ਜਿਹੜਾ
ਸਾਡੇ ਕੋਲੇ ਡੇਢ ਸਾਲ ਲੜਾਈ ਹੈ ਸੜਕਾਂ ਤੇ। ਰਣਨੀਤੀ ਅਸੀਂ ਦੱਸਾਂਗੇ ਜਦੋਂ ਅਸੀਂ ਸਰਕਾਰ ਚ ਆਏ ਕਿ ਇਸ ਮਸਲੇ ਦਾ ਹੱਲ ਕਿੱਦਾਂ ਇੱਦਾਂ ਕਰਕੇ ਦਿਆਂਗੇ। ਅੱਜ ਦੀ ਗੱਲ ਹੈ, ਅੱਜ ਤਾਂ ਅਸੀਂ ਸੜਕਾਂ ਤੇ ਲੜਾਈ ਲੜ ਰਹੇ ਹਾਂ। ਤੁਸੀਂ ਦੇਖੋ ਕਿ ਸਿੱਧੂ ਮੂਸੇਵਾਲੇ ਦੇ ਕੇਸ ਦੇ ਵਿੱਚ ਪੁਲਿਸ ਵਾਲੇ ਨੇ ਇੰਟਰਵਿਊ ਕਰਾਈ, ਸਿੱਟ ਨੇ ਦੱਸਤਾ ਕਿ ਫਲਾਂ ਆਫੀਸਰ ਜਿਹੜੇ ਹੈ ਇਹਨਾਂ ਨੇ ਇੰਟਰਵਿਊ ਕਰਾਈ, ਇਹ ਮੌਜੂਦ ਸਨ, ਇਹਨਾਂ ਨੂੰ ਪਤਾ ਸੀ, ਉਹਨਾਂ ਦੀਆਂ ਲੋਕੇਸ਼ਨਾਂ ਸਿੱਟ ਨੇ ਟਰੇਸ ਕਰ ਲਈਆਂ ਗਈਆਂ, ਸਭ ਕੁਝ, ਲੇਕਿਨ ਉਹਨਾਂ ਅਫਸਰਾਂ ਤੇ ਕੋਈ ਕਾਰਵਾਈ ਨਹੀਂ। ਤੁਸੀਂ ਨਹੀਂ ਸਮਝਦੇ ਕਿ ਉਹਨਾਂ ਆਫੀਸਰਸ ਨੂੰ ਡਿਸਮਿਸ ਕਰਨਾ ਚਾਹੀਦਾ ਹੈ ਜਿਨ੍ਹਾਂ ਨੇ ਲਾਰੈਂਸ ਬਿਸ਼ਨੋਈ ਵਰਗੇ ਦੀ ਬੈਠ ਕੇ ਪ੍ਰੈਸ ਕੌਨਫ ਮੀਡੀਆ ਟ੍ਰਾਇਲ ਹੀ ਕਰਾਤਾ ਸਾਰਾ, ਮੀਡੀਆ ਨੂੰ ਇੰਟਰਵਿਊ ਦਵਾਤੀ?
ਤੁਸੀਂ ਕਾਰਨ ਕਿਸ ਨੂੰ ਮੰਨਦੇ ਹੋ ਕਿ ਕਾਰਵਾਈ ਜਿਹੜੀ ਨਹੀਂ?
ਮੈਨੂੰ ਲੱਗਦਾ ਮੈਨੂੰ ਲੱਗਦਾ ਵਿੱਚ ਵਿੱਚ ਇਹ ਵੀ ਗੱਲ ਆਉਂਦੀ ਹੈ ਕਿ ਉਸ ਵੇਲੇ ਸਰਕਾਰਾਂ ਸਰਕਾਰਾਂ ਕਿਉਂਕਿ ਸਿੱਧੂ ਮੂਸੇਵਾਲਾ ਇੰਟਰਨੈਸ਼ਨਲ ਫਿਗਰ ਸੀਗਾ, ਉਹਦੀ ਚਰਚਾ ਬੜੀ ਹੋ ਰਹੀ ਸੀ। ਇਹ ਸਾਰੀ ਚੀਜ਼ ਡਾਈਵਰਟ ਕਰਨ ਦੇ ਬਾਰੇ, ਕਿਉਂਕਿ ਉਹਨੇ ਕਿਹਾ ਮੈਂ ਗਊ ਮਾਤਾ ਦੀ ਗੱਲ ਕੀਤੀ, ਤੁਸੀਂ ਦੇਖਿਆ ਹੋਣਾ, ਗਊ ਮਾਤਾ ਦੀ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਅਸੀਂ ਖਾਲਿਸਤਾਨੀ ਨਹੀਂ ਆ। ਸੋ ਸਾਰੇ ਇਸ਼ੂ ਨੂੰ ਡਾਈਵਰਟ ਕਰਨਾ ਚਾਹਿਆ ਅ, ਲਾਰੈਂਸ ਬਿਸ਼ਨੋਈ ਨੇ। ਇਹ ਹੋ ਸਕਦਾ ਕਿ ਇਹ ਜਿਹੜੀ ਕੌਣ ਇਹ ਕਰਾਇਆ ਕਿਰਾਇਆ ਹੀ ਸਰਕਾਰਾਂ ਵੱਲੋਂ ਗਿਆ ਹੋਵੇ, ਇਹ ਸਪੈਸ਼ਲੀ ਅਰੇਂਜਡ। ਨਹੀਂ ਤਾਂ ਪੁਲਿਸ ਕਸਟਡੀ 'ਚ ਬੰਦਾ ਹੋਵੇ, ਬੰਦਾ ਰਿਮਾਂਡ ਤੇ ਹੋਵੇ, ਸੀਆਈਏ 'ਚ ਹੋਵੇ ਤੇ ਉਹਦੀ ਇੰਟਰਵਿਊ ਹੋ ਜੇ, ਤੁਸੀਂ ਮੈਨੂੰ ਦੱਸ ਦਿਓ, ਤੁਸੀਂ ਮਰਨਾ ਹੈ? ਤੁਸੀਂ ਕਿਸੇ ਦੀ ਕਰ ਲਓਗੇ? ਇਹ ਸਾਰੇ ਦਾ ਸਾਰਾ ਤਾਣਾ ਬਾਣਾ ਤੁਹਾਨੂੰ ਦੱਸਿਆ ਨਾ, ਤੁਸੀਂ ਆਖਿਆ ਰਣਨੀਤੀ ਕੀ ਹੈ, ਦੋ ਦਿਨਾਂ 'ਚ ਦੱਸਾਂਗੇ ਸਰਕਾਰ ਬਣਨ ਤੋਂ ਬਾਅਦ ਕੀ ਰਣਨੀਤੀ ਸੀ ਇਹਦੇ ਪਿੱਛੇ।
ਹਾਈ ਕੋਰਟ ਨੇ ਬਰਨਾਲਾ ਦਾ ਮੇਅਰ ਬਹਾਲ ਕਰਤਾ ਜੀ।
ਸਰ ਤੁਸੀਂ
ਹਾਂਜੀ, ਬਹੁਤ ਵਧਾਈ ਦੇਣਾ ਚਾਹੁੰਦੇ ਹਾਂ ਜੀ, ਬਹਾਲ ਕੀਤਾ ਤਾਂ।
ਬਰਨਾਲਾ ਦਾ ਮੇਅਰ ਬਹਾਲ ਕੀਤਾ ਹਾਈ ਕੋਰਟ। ਤੁਹਾਨੂੰ ਤੁਹਾਨੂੰ ਕੀ ਲੱਗਦਾ ਹੈ ਕਿ ਧੱਕੇਸ਼ਾਹੀ ਸੀ ਜਿਵੇਂ ਕਿ?
ਸਾਨੂੰ ਤਾਂ ਅ, ਫਿਰ ਹੋਈ ਇਹ ਧੱਕੇਸ਼ਾਹੀ ਤਾਂ ਰੋਜ਼ ਹੋ ਰਹੀ ਹੈ ਜਨਾਬ। ਕੱਲ ਮੈਂ ਅੱਜ ਹੁਣ ਅ, ਸੜਕ ਦਾ ਉਦਘਾਟਨ ਕਰਕੇ ਆਇਆ ਅ, ਪ੍ਰਧਾਨ ਮੰਤਰੀ ਯੋਜਨਾ ਦੇ ਤਹਿਤ। ਉਹ ਮੈਨੂੰ ਆਇਆ ਚਿੱਠੀ, ਮੈਂ ਹੀ ਉਦਘਾਟਨ ਕਰਨਾ ਸੀ, ਆਥੋਰਾਈਜ਼ਡ ਮੈਂ। ਕੱਲ ਮਾਣੂਕੇ ਬੀਬੀ ਕਰ ਗਈ ਧੱਕੇ ਨਾਲ ਉੱਥੇ, ਤੇ ਮੈਂ ਕਿਹਾ ਬੀਬੀ ਜੀ ਜੇ ਇੰਨਾ ਚਾਅ ਸੀ ਮੈਨੂੰ ਦੱਸ ਦਿੰਦੇ, ਮੈਂ ਤੁਹਾਨੂੰ ਆਪ ਨਾਲ ਲਿਆਉਂਦਾ ਜੀ।
ਵੜਿੰਗ ਸਾਹਿਬ, ਇਹ ਚੀਜ਼ ਜਦੋਂ ਰਵਨੀਤ ਬਿੱਟੂ ਮੈਂਬਰ ਪਾਰਲੀਮੈਂਟ ਸਨ, ਉਦੋਂ ਲੁਧਿਆਣੇ 'ਚ ਵੀ ਵੇਖੀ ਜਾਂਦੀ ਸੀ ਕਿ ਕ੍ਰੈਡਿਟ ਵਾਰ ਦੇ ਲਈ ਕਦੇ ਐਮਐਲਏ ਜਿਹੜੇ ਨੇ ਉਦਘਾਟਨ ਕਰ ਜਾਂਦੇ ਸੀ।
ਸਰ, ਤੁਸੀਂ ਡਿਬੇਟ ਦੀ ਗੱਲ ਕੀਤੀ ਹੈ ਕਿ
ਹੁਣ ਤੁਹਾਡੇ ਨਾਲ ਵੀ ਇਹ ਚੀਜ਼ਾਂ ਹੋ ਰਹੀਆਂ ਨੇ।
So I will not take that any credit. ਮੈਂ ਐਵੇਂ ਫੋਕਾ ਕ੍ਰੈਡਿਟ ਕੋਈ ਨਹੀਂ ਲੈਣਾ ਚਾਹੁੰਦਾ, ਕੰਮ ਕਰਾਂਗੇ ਤੇ ਕ੍ਰੈਡਿਟ ਲਵਾਂਗੇ। ਤੂੰ ਦੇ ਬਾਰੇ ਮੈਂ ਕੁਝ ਕਵਾਂ ਤਾਂ ਮੈਨੂੰ ਲੱਗਦਾ ਕਿ ਉਹ ਮੇਰਾ ਸਮਾਂ ਖਰਾਬ ਕਰਨਾ ਹੋਏਗਾ। ਜਨਤਾ ਜਾਣ ਚੁੱਕੀ ਹੈ, ਹਰ ਵਿਅਕਤੀ ਰਵਨੀਤ ਸਿੰਘ ਬਿੱਟੂ ਬਾਰੇ ਜਾਣਦਾ ਔਰ ਖਾਸ ਕਰਕੇ ਲੁਧਿਆਣਾ ਦੇ ਲੋਕ, ਕਿ ਮਨਬੁੱਧੀ ਵਿਅਕਤੀ ਹੈ। ਔਰ ਜਿਹੜਾ ਮਨਬੁੱਧੀ ਵਿਅਕਤੀ ਹੁੰਦਾ ਹੈ, ਉਹ ਉਹਦੀ ਗੱਲ ਦਾ ਬਹੁਤਾ ਗੁੱਸਾ ਨਹੀਂ ਕਰੀਦਾ। ਉਹ ਕਦੇ ਵੀ ਕਿਸੇ ਵੇਲੇ ਵੀ ਕਿਸੇ ਪ੍ਰਕਾਰ ਦੀ ਟਿੱਪਣੀ ਕਰ ਸਕਦਾ ਹੈ। ਅਗਰ ਅਸੀਂ ਚੰਗੇ ਭਲੇ ਲੋਕ ਮਨਬੁੱਧੀ ਵਿਅਕਤੀਆਂ ਤੇ ਗੁੱਸਾ ਕਰਾਂਗੇ ਤਾਂ ਮੇਰਾ ਖਿਆਲ ਉਹ ਸਾਡੇ ਵਾਸਤੇ ਜਾਇਜ਼ ਨਹੀਂ ਹੈ। ਜਿਸ ਪ੍ਰਕਾਰ ਦੀ ਉਹਨਾਂ ਨੇ ਟਿੱਪਾ ਟਿੱਪਣੀ ਕੀਤੀ ਹੈ, ਇਹ ਉਹਨਾਂ ਦਾ ਜਿਹੜਾ ਕਿ ਮਾਨਸਿਕ ਜੋ ਉਹਨਾਂ ਦੇ ਹਾਲਾਤ ਹੈ, ਉਹ ਦਰਸਾਉਂਦੀ ਹੈ ਕਿ ਉਹਨਾਂ ਨੇ ਰਾਹੁਲ ਗਾਂਧੀ ਨੂੰ ਇੱਕ ਅੱਤਵਾਦੀ ਕਹਿ ਦਿੱਤਾ। ਉਹ ਰਾਹੁਲ ਗਾਂਧੀ ਜਿਹਦੇ ਨਾਲ ਉਹ ਤਿੰਨ ਵਾਰੀ ਜਿਨ੍ਹਾਂ ਨੇ ਉਹਨੂੰ ਮੈਂਬਰ ਆਫ ਪਾਰਲੀਮੈਂਟ ਬਣਾਇਆ ਔਰ ਇਸ ਕਾਬਿਲ ਬਣਾਇਆ ਕਿ ਉਹ ਮਨਬੁੱਧੀ ਵਿਅਕਤੀ ਨੂੰ ਬੀਜੇਪੀ ਲੈ ਗਈ। ਅਗਰ ਉਹਨੂੰ ਇੱਕ ਵਾਰੀ ਵੀ ਮੈਂਬਰ ਆਫ ਪਾਰਲੀਮੈਂਟ ਨਾ ਲੜਾਇਆ ਜਾਂਦਾ ਤਾਂ ਫਿਰ ਉਸ ਮਨਬੁੱਧੀ ਵਿਅਕਤੀ ਨੂੰ ਬੀਜੇਪੀ ਨੇ ਨਹੀਂ ਲੈ ਕੇ ਜਾਣਾ ਸੀਗਾ। ਸੋ ਇਹੀ ਮਨਬੁੱਧੀ ਵਿਅਕਤੀ ਕਦੇ-ਕਦੇ ਇਸ ਤਰ੍ਹਾਂ ਦੀਆਂ ਸਟੇਟਮੈਂਟ ਦਿੰਦਾ ਰਹਿੰਦਾ ਹੈ, ਇਸ ਤਰ੍ਹਾਂ ਦਾ ਆਦੀ ਹੈਗਾ। ਔਰ ਮੇਰਾ ਭਰਾ ਕਦੇ ਉਹ ਕਹਿ ਦਿੰਦੇ ਕਿ ਅੰਮ੍ਰਿਤਪਾਲ ਦੇ ਖਿਲਾਫ ਚੰਗਾ ਹੋਇਆ ਕਾਰਵਾਈ ਹੋਈ, ਕਦੇ ਉਹ ਕਹਿ ਦਿੰਦੇ ਆ ਕਿ ਨਹੀਂ, ਮੈਂ ਅੰਮ੍ਰਿਤਪਾਲ ਦੇ ਘਰ ਜਾਵਾਂਗਾ ਉਹਨਾਂ ਦੇ ਮਾਪਿਓ ਨੂੰ ਮਿਲਣ ਵਾਸਤੇ। ਕਦੇ ਉਹ ਕਹਿ ਦਿੰਦਾ ਕਿ ਰਾਹੁਲ ਗਾਂਧੀ ਮੈਨੂੰ ਕਹਿ ਰਿਹਾ ਸੀ ਕਿ ਬੰਦੀ ਸਿੱਖਾਂ ਨੂੰ ਰਿਹਾ ਕਰੋ, ਮੈਂ ਆਪਣੇ ਬਾਪ ਦੇ ਕਾਤਲਾਂ ਨੂੰ ਮਾਫ ਕੀਤਾ ਹੈ, ਇਸ ਕਰਕੇ ਮੈਂ ਪਾਰਟੀ ਛੱਡੀ ਹੈ ਤੇ ਮੈਂ ਨਹੀਂ ਚਾਹੁੰਦਾ ਕਿ ਰਿਹਾ ਕੋਈ ਕਰੇ। ਕਦੇ ਉਹ ਕਹਿ ਦਿੰਦਾ ਕਿ ਨਹੀਂ ਨਹੀਂ, ਮੈਂ ਹੁਣ ਬੇਨਤੀ ਕਰਾਂਗਾ ਕਿ ਬੰਦੀ ਸਿੱਖਾਂ ਨੂੰ ਰਿਹਾ ਵੀ ਕਰ ਦਿੱਤਾ ਜਾਵੇ। ਕਦੇ ਉਹ ਕਿਸਾਨਾਂ ਨੂੰ ਜਿਸ ਪ੍ਰਕਾਰ ਦੀ ਸ਼ਬਦਾਵਲੀ ਬੋਲਦਾ ਹੈ, ਤੁਸੀਂ ਜਾਣਦੇ ਹੋ। ਕਦੇ ਉਹ ਦਬਕਾ ਮਾਰਦਾ ਹੈ ਕਿ ਮਨਰੇਗਾ ਦੇ ਹੁਣ ਕੰਮ ਕਿਵੇਂ ਚੱਲਣਗੇ, ਸਰਕਾਰ ਤਾਂ ਹੈ ਨਹੀਂ। ਸੋ ਐਸਾ ਵਿਅਕਤੀ, ਉਹਨੇ ਮੇਰੇ ਬਾਰੇ ਵੀ ਕਹਿ ਦਿੱਤਾ ਸੀਗਾ ਕਿ ਇਹ ਤਾਂ ਹੋਟਲਾਂ ਦੀ, ਚੰਗੇ ਹੋਟਲਾਂ ਦੀ ਏਸੀ ਦੀ ਹਵਾ ਲੈਣ ਵਾਸਤੇ ਇੱਥੇ ਆਏ ਨੇ, ਇਹ ਚਲੇ ਜਾਣਗੇ। ਸੋ ਮੈਂ ਉਹਦੀ ਗੱਲ ਦਾ ਗੁੱਸਾ ਨਹੀਂ ਕਰਦਾ। ਜਨਤਾ ਜਾਣਦੀ ਹੈ ਕਿ ਰਾਹੁਲ ਗਾਂਧੀ ਟੈਰਰਿਸਟ ਹੈ ਜਾਂ ਨਹੀਂ ਹੈ। ਇਹਦੇ ਤੇ ਸਾਨੂੰ ਸਫਾਈ ਦੇਣ ਦੀ ਇਸ ਦੇਸ਼ ਦੇ ਲੋਕਾਂ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਲੋੜ ਨਹੀਂ ਹੈ।
ਅੱਜ ਵੀ ਬਿਆਨ ਜਾਰੀ ਕੀਤਾ, ਕਹਿੰਦੇ।
ਇਹ ਅਕਸਰ ਅਕਸਰ ਹੀ ਬੀਜੇਪੀ ਦੇ ਚੰਦ ਛੇ ਸੱਤ ਬੰਦੇ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਦੇ ਰਹਿੰਦੇ ਆ। ਕੰਗਣਾ ਰਣੌਤ ਨੇ ਕਿਹਾ ਕਿ ਰਾਹੁਲ ਗਾਂਧੀ ਨਸ਼ਾ ਕਰਦਾ ਹੈ ਔਰ ਅੱਜ ਬ੍ਰਿਜ ਭੂਸ਼ਣ ਨੇ ਕਹਿ ਦਿੱਤਾ ਕਿ ਕੰਗਣਾ, ਜਿਹੜਾ ਰਾਹੁਲ ਗਾਂਧੀ ਹੈ, ਉਹ ਵਿਨੇਸ਼ ਫੋਗਾਟ ਦਾ ਹੱਥ ਫੜੀ ਖੜਾ ਹੈ।